ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਅਗਲੇ ਉਦੋਂ ਹੀ ਸ਼ਾਮ ਨੂੰ ਅਸੀਂ ਸ਼ੁਰੂ ਕਰ ਦਿੱਤਾ। ਤੁਹਾਨੂੰ ਅਸੀਂ ਰੈਸਪੀ ਦੱਸਦੇ ਜਿਹੜੀ ਅਸੀਂ ਬਣਾਈ ਦੀ ਆ ਚਿੱਲੀ ਪਨੀਰ। ਔਰ ਤੁਹਾਨੂੰ ਦਿਖਾਈਏ ਅਸੀਂ ਕੀ ਕੀ ਯੂਜ਼ ਕਰਦੇ ਹਾਂ ਇਹਦੇ ਲਈ। ਇਹ ਕੱਟ ਲਈਆਂ ਜੀ ਆਪਾਂ ਸ਼ਿਮਲਾ ਮਿਰਚਾਂ ਤੇ ਕੈਪਸਿਕਮ, ਇਹ ਹੈਗੇ ਜੀ ਗੰਢੇ ਅਨੀਅਨ, ਤੇ ਇਹ ਹੈਗੇ ਜੀ ਟਮਾਟਰ tomatoes, and this is green chilli, ਹਰੀਆਂ ਮਿਰਚਾਂ, ਤੇ ਇਹ ਹੈ ਜੀ ਲਸਣ ਗਾਰਲਿਕ ਪੇਸਟ, ਮਤਲਬ ਕਿ ਕ੍ਰਸ਼ ਕਰ ਲਿਆ ਇਹਨੂੰ ਆਪਾਂ ਕੁੰਡੀ 'ਚ। ਤੇ ਇੱਕ ਹੈਗੀ ਜੀ ਆਪਣੇ ਕੋਲੇ ਟੋਮੈਟੋ ਸੌਸ, ਤੇ ਇੱਕ ਆਪਣੇ ਕੋਲ ਨਾ ਪਨੀਰ ਮਹਿੰਗਾ ਬਹੁਤ ਹੈ ਭਾਈ, ਤਾਂ ਕਰਕੇ ਆਪਾਂ ਇਹ ਜੀ ਪਨੀਰ ਕਹਿਣ ਨੂੰ ਕੀ ਕਹਿਣਾ, ਟਮਾਟਰ ਵੀ ਸੌ ਰੁਪਏ ਕਿਲੋ ਸਾਡੇ, ਸੌ ਰੁਪਏ ਕਿਲੋ ਸਾਡੇ ਟਮਾਟਰ ਹੈ। ਤੁਹਾਡੇ ਕਿੰਨੇ ਆ ਜੱਗੀ? ਸਾਢੇ ਸੌ ਰੁਪਏ ਕਿਲੋ ਟਮਾਟਰ, ਤੇ ਇਸ ਕਰਕੇ ਟਮਾਟਰ ਸੌਸ ਤੇ ਚਲੋ ਚਿੱਲੀ ਪਨੀਰ ਵਿੱਚ ਪਾਈ ਦੀ ਪਾਈ ਦੀ ਹੈ, ਇਸ ਕਰਕੇ ਅਸੀਂ ਕਿਹਾ ਚੱਲ ਦੋ ਕੁ ਟਮਾਟਰ ਵਿਚਾਰੇ ਪਾ ਹੀ ਲੈਂਦੇ ਆ, ਤਾਂ ਕਰਕੇ ਪਾ ਲਏ।
ਅੱਸੀ ਰੁਪਏ ਕਿਲੋ।
ਹੁਣ ਆਪਾਂ ਕੜਾਹੀ ਰੱਖ ਦਿੱਤੀ, ਸਮਾਨ ਮੈਂ ਪਹਿਲਾਂ ਹੀ ਸਾਰਾ ਤਿਆਰ ਕਰ ਲਿਆ ਸੀ। ਇਹ ਕੜਾਹੀ ਹੋ ਗਈ ਹੈ ਜੀ ਗਰਮ, इसमें डाल लेते हैं, ਇਹਦੇ ਵਿੱਚ ਪਾ ਲੈਂਦੇ ਆ ਜੀ। ਮੰਨੀ ਨੇ ਕਹਿਣਾ ਮੰਮਾ ਹਿੰਦੀ ਬੋਲਣ ਲੱਗ ਪੈਂਦੀ। ਸਾਡੇ ਸਕੂਲ ਵਿੱਚ ਨਾ ਹਿੰਦੀ ਬੋਲਦੇ ਸੀਗੇ, ਤੋ ਕਈ ਵਾਰੀ ਨਾ ਉਹ ਇੱਦਾਂ ਲੱਗੂ ਜਿੱਦਾਂ ਮੈਂ ਸਕੂਲ ਵਿੱਚ ਹੀ ਆ ਨਾ, ਇਸ ਕਰਕੇ ਮੈਨੂੰ ਇੱਦਾਂ ਲੱਗੂ।
ਤੇ ਸਕੂਲ ਪੂਰੇ ਕੀਤੇ ਨੂੰ ਵੀ ਅਠਾਰਾਂ ਉੱਨੀ ਸਾਲ ਹੋ ਗਏ ਆ।
ਵੈਸੇ ਵੀ ਤਾਂ ਤੈਨੂੰ ਪਤਾ ਹੀ ਆ ਮੈਂ ਡੇਲੀ ਲਾਈਫ 'ਚ ਵੀ ਤੇਰੇ ਨਾਲ ਕਿੰਨੀ ਵਾਰੀ ਹਿੰਦੀ ਬੋਲਦੀ ਆ।
ਮੇਰੇ
ਇਹ ਪਾ ਲਾਂਗੇ ਜੀ ਆਪਾਂ ਜੀਰਾ। ਪਹਿਲਾਂ ਇਹਦਾ ਉਹ ਨਿਕਲ ਲੈਂਦੀ ਹੈ ਧੂੰਆਂ। ਨੋ ਨੋ ਨਾਨੂ, ਹਜੇ ਨਹੀਂ ਗਰਮ ਹੋਇਆ ਪਾਪਾ ਜੀ।
ਸਟਾਰਟ।
ਇਹ ਜੀ ਪਾ ਲੈਂਦੇ ਆਪਾਂ ਪਹਿਲਾਂ ਜੀਰਾ। ਲਓ ਜੀ, ਜੀਰਾ ਤਾਂ ਡਾਂਸ ਕਰਨ ਲੱਗ ਪਿਆ, ਡਾਂਸਿੰਗ ਜੀਰਾ। ਬਾਹਰੇ ਰਹਿਣ ਦੇ ਜੱਗੂ, ਆਪਾਂ ਇਹਨੂੰ ਉਦਾਂ ਨਹੀਂ ਪੱਕੀ, ਇਹਨੂੰ ਸਾਫ਼ ਕਰਕੇ ਫਿਰ ਅੰਦਰ ਕਰੀਦਾ। ਜੀਰਾ ਪਾ ਲਿਆ, ਇਹ ਆਪਾਂ ਬਾਅਦ ਚ ਪਾਉਣਾ ਹੈ, ਥੱਲੇ ਲੱਗਣ ਲੱਗ ਪੈਣਾ ਉਹ ਕੀ ਕਹਿੰਦੇ ਹੁੰਦੇ ਆ ਲਸਣ। ਇਹ ਗਿੱਲਾ, ਮੈਂ ਗੰਢੇ ਧੋਤੇ ਆ। ਪਰਾਂ ਹੋ ਜਾਵਾਂ ਨਹੀਂ, ਪਿੱਛੇ ਨੂੰ ਹੋ ਜਾਵਾਂ ਨਹੀਂ, ਫਿਰ ਉੱਤੇ ਨਾ ਪੈ ਜਾਵੇ। ਪਿਆ ਗੰਢੇ ਇਹਦੇ ਵਿੱਚ ਜ਼ਿਆਦਾ ਪਾਉਣੇ ਪੈਂਦੇ ਆ ਚਿੱਲੀ ਪਨੀਰ ਵਿੱਚ। ਮੈਨੂੰ ਲੱਗਦਾ ਕਿਲੋ ਗੰਢੇ ਕੱਟ ਦਿੱਤੇ ਮੈਂ।
ਲੱਗਦਾ ਗੈਸ ਖਤਮ ਹੋਣ ਵਾਲਾ, ਫੜਫੜ ਕਰਦਾ। ਸਹੀ ਗੱਲ ਹੈ, ਖਤਮ ਹੋਣ ਵਾਲਾ। ਗਾਣੇ ਗਾਉਂਦਾ ਨਾ ਗੈਸ। ਇਹ 'ਚ ਆਪਾਂ ਪਾ ਦਿੰਦੇ ਪਹਿਲਾਂ ਹੀ ਉਹਨੂੰ ਕੀ ਕਹੀਦਾ, ਨਮਕ। ਨਮਕ ਪਹਿਲਾਂ ਹੀ ਪਾ ਲੈਂਦੇ ਆ ਤਾਂ ਕਿ ਉਹਨੂੰ ਕੀ ਕਹੀਦਾ, ਜਲਦੀ ਉਹ ਹੋ ਜਾਵੇ। ਕੀ ਹੋ ਜਾਵੇ ਦੱਸੋ ਨਿਆਣਿਓ? ਜਲਦੀ ਗੰਢਾ ਭੁੱਜ ਜਾਵੇ। ਤੁਹਾਨੂੰ ਮੈਂ ਸਿਖਾਉਣੀ ਆ ਦੋਨਾਂ ਜਾਣਿਆਂ ਨੂੰ। ਬਾਹਰ ਤਾਂ ਤੁਸੀਂ ਨਹੀਂ ਜਾਣਾ, ਇੱਧਰ ਰਹਿ ਕੇ ਆਪਦਾ ਰੋਟੀ ਪਾਣੀ ਤਾਂ ਬਣਾਓਗੇ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਢੱਕ ਦਿੰਦੇ ਆ ਤਾਂ ਕਿ ਇਹ ਹੋ ਜਾਵੇ ਚੰਗੀ ਤਰ੍ਹਾਂ, ਉਹਨੂੰ ਕੀ ਕਹੀਦਾ, ਗਲ ਜਾਣ ਗੰਢੇ। ਮਿਲਦੇ ਆ ਗੰਢੇ ਗਲਣ ਤੋਂ ਬਾਅਦ ਚ। ਅਜੇ ਨਹੀਂ ਗਲੇ ਗੁਲੇ। ਉਹ ਲੈ ਲਓ। ਉਹ ਵੀ ਇੰਨੇ ਕੁ ਹੋ ਗਏ ਉਹ, ਮਤਲਬ ਕਿ ਪੂਰੀ ਤਰ੍ਹਾਂ ਨਹੀਂ ਗਲੇ ਗੰਢੇ, ਤੇ ਮਤਲਬ ਕਿ ਜਿੰਨੇ ਕੁ ਗਲ ਗਏ ਆ, ਮਾੜੇ ਮਾੜੇ ਹੋ ਗਏ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਪਣਾ ਇਹ ਟਮਾਟਰ ਤੇ ਹਰੀਆਂ ਮਿਰਚਾਂ। ਟਮਾਟਰ, ਹਰੀਆਂ ਮਿਰਚਾਂ ਨਾਲ ਹੀ ਪਾ ਦੇਣੀ ਆਪਾਂ ਵਾਲੀ ਪੇਸਟ। ਵਿੱਚ ਮਾੜਾ ਜਿਹਾ ਪਾਣੀ ਪਾ ਲੈਂਦੇ ਹਾਂ। ਦਿਖਾ ਦੇ ਇਹਨਾਂ ਨੂੰ ਮਨਵੀਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਹ ਹੋਣ ਦੇਵਾਂਗੇ, ਗਲਣ ਦੇਵਾਂਗੇ ਤੇ ਗੰਢਿਆਂ ਨੂੰ ਵੀ ਤੇ ਟਮਾ ਸਾਰਾ ਕੁਝ ਮਤਲਬ ਕਿ ਗਲ ਜਾਵੇ ਐਨ ਚੰਗੀ ਤਰ੍ਹਾਂ। ਬਾਕੀ ਪ੍ਰੋਸੀਜਰ ਆਪਾਂ ਗਾਂਹ ਕਰਾਂਗੇ ਗਲਣ ਤੋਂ ਬਾਅਦ 'ਚ। ਢੱਕ। ਕੈਮਰਾਮੈਨ ਜੀ ਚੇਂਜ ਹੋ ਗਿਆ। ਤੇ ਪਿਆਜ਼, ਲਸਣ ਸਾਰਾ ਕੁਝ ਜਿਹੜਾ ਉਹ ਗਲ ਗਿਆ। ਹੁਣ ਆਪਾਂ ਇਹ 'ਚ ਪਾ ਦਾਂਗੇ ਸ਼ਿਮਲਾ ਮਿਰਚਾਂ। ਹਲਦੀ ਵਗੈਰਾ ਕੁਛ ਨਹੀਂ ਪਾਉਣਾ ਹਜੇ। ਸ਼ਿਮਲਾ ਮਿਰਚਾਂ ਪਾਤੀਆਂ। ਨਾ ਹਜੇ ਹਲਦੀ ਪਾਉਣੀ ਆ, ਨਾ ਹੀ ਮਸਾਲਾ ਪਾਉਣਾ। ਪਹਿਲਾਂ ਇਹਨਾਂ ਨੂੰ ਕਰਨਾ ਉਹ, ਮਤਲਬ ਕਿ ਸ਼ਿਮਲਾ ਮਿਰਚਾਂ ਹੁਣ ਉਹ ਹੋ ਜਾਣ, ਥੋੜ੍ਹੀਆਂ ਥੋੜ੍ਹੀਆਂ ਗਲ ਜਾਣ, ਫਿਰ ਪਾਵਾਂਗੇ ਜੋ ਪਾਉਣਾ ਹੋਊਗਾ।
ਫਿਰ ਢੱਕ ਦਿਓ ਜੀ ਇਹਨੂੰ ਦਸ ਮਿੰਟ, ਪੰਜ ਦਸ ਮਿੰਟ ਵਾਸਤੇ। ਵਿੱਚੋਂ ਵਿੱਚੋਂ ਚੈੱਕ ਕਰਦੇ ਰਹੋ, ਉੱਦਾਂ ਹੀ ਨਾ ਮਤਲਬ ਉੱਦਾਂ ਹੀ ਨਹੀਂ ਮਤਲਬ ਛੱਡਣਾ, ਚੈੱਕ ਕਰਦੇ ਰਹਿਣਾ ਵਿੱਚੋਂ ਵਿੱਚੋਂ। ਚਲੋ ਜੀ ਮਨੀ, ਜੇ ਅਸੀਂ ਪਤਲੇ ਆ ਨਾ, ਇਹਦਾ ਮਤਲਬ ਇਹ ਨਹੀਂ ਕਿ ਤੂੰ ਸਾਡਾ ਉਹਨੂੰ ਕੀ ਕਹੀਦਾ ਮਜ਼ਾਕ ਉਡਾਇਆ ਕਰ।
ਮਜ਼ਾਕ ਨਹੀਂ ਹੁੰਦਾ, ਗੱਲ ਕਰਦਾ।
ਕਈ ਲੋਕ ਪਤਲੇ ਹੋਣ ਨੂੰ ਵੀ ਤਰਸਦੇ ਆ। ਓਕੇ,
ਫਿਟ ਆ, ਫਾਈਨ।
ਸਾਨੂੰ ਕੋਈ ਉਹ ਮਲਾਲ ਨਹੀਂ, ਕੋਈ ਵੀ ਪਛਤਾਵਾ ਨਹੀਂ ਵੀ ਅਸੀਂ ਪਤਲੇ ਆ, ਅਸੀਂ ਫਿੱਟ ਐਂਡ ਫਾਈਨ ਆ। ਸਾਨੂੰ ਕੋਈ ਕਹਿ ਸਕਦਾ ਸਾਨੂੰ ਕੋਈ ਕਹਿ ਸਕਦਾ ਅਸੀਂ ਪੈਂਤੀ ਪਲੱਸ ਆ? ਪਹਿਲਾਂ ਦੱਸ।
ਪੈਂਤੀ ਪਲੱਸ ਨਹੀਂ।
ਅਸੀਂ
ਪੈਂਤੀ ਹੈਗੀ ਆ ਮੈਂ ਪੈਂਤੀ, ਮੈਂ ਪੈਂਤੀ, ਜੱਗੇ ਤਾਂ ਨਹੀਂ, ਜੱਗੇ ਤਾਂ ਓਨਲੀ ਵੀਹ ਆ।
ਨਹੀਂ ਨਹੀਂ, ਸੱਚੀ ਇੱਕ ਬੜੀ ਸਹੀ ਹੈ।
ਤੂੰ ਦੱਸ, ਤੁਸੀਂ ਵੀ ਦੱਸਿਓ, ਇਹ ਮੈਂ ਮੈਂ ਲੱਗਦੀ ਆ ਉਹਨੂੰ ਕੀ ਕਹੀਦਾ ਚਾਲੀ ਏਜ ਆ ਮੇਰੀ? ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਮੇਰੀ ਏਜ ਚਾਲੀ ਇਅਰਸ ਆ। ਸਹੀ ਗੱਲ ਆ। ਤੇ ਸਾਨੂੰ ਸੁਕੜੀ ਕਹਿੰਦਾ ਫਿਰਦਾ। ਦੇਖੋ ਮੇਰੇ ਹੈ ਕੋਈ ਰਿੰਕਲ?
ਅੱਖਾਂ ਦੇ ਜੋ ਸਾਈਡ ਤੇ ਝੁੰਝਰੀਆਂ ਪੈਣ ਲੱਗ ਪੈਣ ਉਹ ਤਾਂ।
ਉਹ ਤਾਂ ਹਰ ਕੋਈ ਹੱਸਦਾ ਤੇ ਇੱਥੇ ਮਿਸਟਰ ਪੈਂਦੀਆਂ ਹੀ ਹੁੰਦੀਆਂ, ਹਰ ਕੋਈ ਵਿਦਆਊਟ ਹੱਸਣ ਤੋਂ ਨਹੀਂ ਪੈਂਦੀਆਂ।
ਪਰ ਤੁਹਾਡੇ ਉਹ, ਹਾਏ ਰੱਬਾ।
ਮਤਲਬ ਕਿ ਮੇਰਾ ਮੁੰਡਾ ਸਾਬਿਤ ਕਰਨਾ ਚਾਹੁੰਦਾ ਕਿ ਮੈਂ ਬੁੱਢੀ ਆ, ਹਨਾ? ਇੱਧਰ ਵੀ ਆਓ ਜੀ। ਆ ਦੇਖ ਲਓ ਜੀ, ਇਹ ਹੋ ਗਏ ਆ ਸਾਰੇ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਵਿੱਚੋਂ ਵੀ ਇੱਕ ਵਾਰੀ ਅਸੀਂ ਚੈੱਕ ਕਰ ਗਏ ਸੀਗੇ। ਇਹ ਪਾ ਦਈਏ ਹੁਣ ਆਪਾਂ ਹਲਦੀ। ਹਲਦੀ ਇਹਨਾਂ ਦੀ ਵਧੀਆ ਨਹੀਂ ਨਾ ਬਣੀ ਇਸ ਵਾਰ, ਕਲਰ ਨਹੀਂ ਇੰਨਾ ਵਧੀਆ। ਜਿਹੜੀ ਆਪਾਂ ਆਪ ਪਿਆਈ ਦੀ ਆ, ਉਹ ਬਹੁਤ ਵਧੀਆ ਹੁੰਦੀ ਆ। ਮੈਨੂੰ ਲੱਗਦਾ ਇਹ ਇਹ ਓਰੀਜਨਲ ਨਹੀਂ ਹੁੰਦੀ ਹੋਣੀ ਇਹਨਾਂ ਦੇ ਨਾ ਸਟੋਰ ਤੇ ਇੱਦਾਂ। ਉਹਦਾ ਕਲਰ ਬਹੁਤ ਸੋਹਣਾ ਹੁੰਦਾ, ਥੋੜੀ ਜਿਹੀ ਪਾਓ, ਕਲਰ ਬੜਾ ਵਧੀਆ ਆ ਜਾਂਦਾ। ਇਹ ਜੀ ਆਪਾਂ ਹਲਦੀ ਪਾ ਲਈ ਆ। ਮਸਾਲਾ ਅਸੀਂ ਗਰਮ ਮਸਾਲਾ ਯੂਜ਼ ਨਹੀਂ ਕਰਦੇ, ਇਹ 'ਚ ਗਰਮ ਮਸਾਲਾ ਹੀ ਆ ਲੂਣਦਾਨੀ 'ਚ। ਆਪਾਂ ਪਾਵਾਂਗੇ ਜੀ ਆਪਣਾ ਸਪੈਸ਼ਲ ਮਸਾਲਾ, ਸੋਮੇ ਮਸਾਲਾ। ਇਹ ਪਾਈਦਾ ਜੀ ਅਸੀਂ। ਇੱਕ ਇਹਦਾ ਮੈਗੀ ਵਰਗਾ, ਮੈਗੀ ਮਸਾਲੇ ਵਰਗਾ ਟੇਸਟ ਹੁੰਦਾ, ਦੂਜਾ ਗਰਮੀ 'ਚ ਇਹ ਵਧੀਆ ਮਸਾਲਾ ਹੈ ਵਾਲਾ। ਦੋ ਚਮਚੇ ਪਾ ਵੀ ਲਓਗੇ ਤਾਂ ਕੋਈ ਨੁਕਸਾਨ ਨਹੀਂ ਕਰਦਾ। ਗਰਮ ਮਸਾਲਾ ਦੇ ਨਾਲ ਤੇ ਦੋ ਚਮਚਿਆਂ ਨਾਲ ਜਿਹੜੀ ਉਹ ਜਲਨ ਹੋਣ ਲੱਗ ਪੈਂਦੀ। ਮਸਾਲਾ ਪਾਉਣ ਤੋਂ ਬਾਅਦ ਵਿੱਚ ਆਪਾਂ ਪਾ ਲਾਂਗੇ ਟਮਾਟਰ ਸੌਸ।
ਐਕਸਪਾਇਰ ਤਾਂ ਨਹੀਂ ਗੀ? ਚੈੱਕ ਕਰ ਲਈਏ ਭਰਾਵੋ, ਹੋਰ ਨਾ ਰਾਤ ਨੂੰ ਉੱਤੇ ਗਏ ਹੋਈਏ। ਹੁਣ ਕਹਿੰਦੇ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਚਾਹੀਦੀਆਂ। ਜੱਗੇ ਹੱਸਦੀ ਆ, ਪਰ ਜੱਗੇ ਪਤਾ ਨਹੀਂ ਅੱਜ ਕੱਲ੍ਹ ਲੈ ਲਾ ਐਕਸਪਾਇਰ ਚੀਜ਼ਾਂ ਵੀ ਵੇਚੀ ਜਾਂਦੇ ਨਾ।
ਹੋਰ ਪਾ ਦੋ ਥੋੜੀ।
ਨਹੀਂ ਨਾ ਨੂੰ ਜ਼ਿਆਦਾ ਹੋ ਜਾਣੇ। ਸਹੀ ਆ, ਇੰਨੀ ਬਹੁਤ ਆ। ਬਾਪੂ ਕੋਲ ਨਹੀਂ ਨਾ ਖਾ ਹੋਣੀ ਜ਼ਿਆਦਾ ਖੱਟੀ, ਦਾਦੇ ਤੇਰੇ ਕੋਲੋਂ। ਦਿਖਾ ਦਿਓ।
ਦਿਖਾਤੀ।
ਹੁਣ ਆਪਾਂ ਪਾ ਲਈਏ ਪਨੀਰ। ਪਹਿਲਾਂ ਪਨੀਰ ਮਾੜਾ ਜਿਹਾ ਉੱਪਰੋਂ ਵਾਸ਼ ਕਰ ਲਈਏ। ਕਈ ਤੇ ਕਿਊਬਸ ਕਿਊਬਸ ਕੱਟ ਕੇ ਪਾ ਦਿੰਦੇ ਆ ਪਨੀਰ ਦੇ, ਪਰ ਅਸੀਂ ਕਿਊਬਸ ਨਹੀਂ ਪਾਉਣੇ, ਅਸੀਂ ਜਸਟ ਇਦਾਂ ਪਾ ਦੇਣੀ ਆ ਇਹ। ਲੋ ਜੀ, ਮਾੜਾ ਜਿਹਾ ਆਪਾਂ ਸੇਕ ਲਵਾਉਣਾ ਇਹਨੂੰ ਪਨੀਰ ਨੂੰ। ਬਹੁਤ ਟੇਸਟੀ ਬਣਦੀ ਹੈ, ਇੱਦਾਂ ਬਣਾ ਕੇ ਦੇਖਿਓ ਸਾਰੇ ਜਾਣੇ, ਵਧੀਆ ਬਣਦੀ ਆ। ਮੈਨੂੰ ਮੇਰੇ ਹਸਬੈਂਡ ਸਿਖਾ ਕੇ ਗਏ ਸੀ ਮੋਟੂ, ਮੈਨੂੰ ਵੀ ਨਹੀਂ ਸੀ ਆਉਂਦਾ ਬਣਾਉਣਾ ਚਿਕਨ, ਉਹ ਸੌਰੀ ਚਿਕਨ ਨਹੀਂ, ਚਿੱਲੀ ਚਿੱਲੀ ਪਨੀਰ, ਉਹ ਨਹੀਂ chilli paneer. Sorry guys, sorry, vlogger puzzle ਹੋ ਗਿਆ। ਇੱਕ ਮੈਂ ਆਪਣੀ ਆਦਤ ਜਿਹੜੀ ਆ ਉਹ ਉਹਨੂੰ ਕੀ ਕਹੀਦਾ ਦੂਰ ਕਰਨ ਦੀ, ਜਿਹੜਾ ਮੈਨੂੰ ਕਹਿਣ ਦੀ ਆਦਤ ਆ, ਇਹਨੂੰ ਕੀ ਕਹਿੰਦੇ ਸੀ, ਕੀ ਕਹਿੰਦੇ ਸੀ? ਕਿਸੇ ਟਾਈਮ ਸਾਰਿਆਂ ਨੇ ਮੇਰਾ ਮਜ਼ਾਕ ਉਡਾਉਣ ਲੱਗ ਪੈਣਾ, ਪਰ ਮੈਂ ਹੁਣ ਇੱਕ ਦੋ ਦਿਨ ਹੋ ਗਏ ਇਹ ਵਾਲੀ ਆਦਤ ਨਹੀਂ ਯੂਜ਼ ਕੀਤੀ। ਇਹਨੂੰ ਕੀ ਕਹਿੰਦੇ ਸੀ? ਚਲੋ ਜੀ, ਇਹ ਹੋ ਗਏ, ਦੇਖ ਲਓ ਜੀ, ਬਸ ਇੰਨਾ ਹੀ ਆ, ਬਣ ਗਈ ਆ ਚਿੱਲੀ ਪਨੀਰ। ਥੋੜਾ ਜਿਹਾ ਸੇਕ ਲਵਾਉਣਾ ਆਪਾਂ ਇਹਨੂੰ, ਇਹਨੂੰ ਲਾ ਲੈਣਾ। ਚਲੋ ਬਾਏ ਕਰ ਦਈਏ। ਤੇ ਪਲੀਜ਼ ਜਿਹਨੂੰ ਜਿਹਨੂੰ ਸਾਡੇ ਵਲੌਗਸ ਵਧੀਆ ਲੱਗਦੇ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ, ਤੁਸੀਂ ਵੀ ਖਾ ਲਓ।